ਜਿਸ ਤਰ੍ਹਾਂ ਅਸੀਂ ਦੇਖਿਆ ਵੀ ਸੜਕਾਂ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਬਿਜ਼ਨਸ ਕਰੇ ਹੋਏ ਨੇ, ਜਿਵੇਂ ਪੈਲਸ ਬਣੇ ਹੋਏ ਨੇ ਜਾਂ ਵੱਡੀਆਂ ਵੱਡੀਆਂ ਦੁਕਾਨਾਂ ਸੜਕਾਂ 'ਤੇ ਬਾਜ਼ਾਰਾਂ ਵਿੱਚ ਖੋਲ੍ਹੀਆਂ ਹੋਈਆਂ ਨੇ, ਉਹਨਾਂ ਦੇ ਅੱਗੇ ਰੇਹੜੀਆਂ ਲਗਾਈਆਂ ਗਈਆਂ ਨੇ, ਉਹਨਾਂ ਦੇ ਅੱਗੇ ਫੇਰ ਕੋਈ ਨਾ ਕੋਈ ਆਈਟਮ ਖੜ੍ਹੀ ਕੀਤੀ ਜਾਂਦੀ ਆ। ਇੱਕ ਦੁਕਾਨ ਦੇ ਅੱਗੇ ਤਿੰਨ ਤਿੰਨ ਚੀਜ਼ਾਂ ਖੜ੍ਹੀਆਂ ਕਰਕੇ ਕੰਮ ਕੀਤਾ ਜਾਂਦਾ। ਮੇਰੀ ਹਰ ਹਲਕੇ ਦੇ ਐਸ ਡੀ ਐਮ ਸਾਹਿਬ ਨੂੰ ਬੇਨਤੀ ਆ ਵੀ ਉਹ ਈਓ ਜੋ ਕਮੇਟੀਆਂ ਬਣੀਆਂ ਹੋਈਆਂ ਨੇ, ਅਗਰ ਉਹ ਕਮੇਟੀਆਂ ਦੇ ਅਫਸਰ, ਮਿਊਨਿਸਪਲ ਕਮੇਟੀਆਂ ਦੇ ਜੋ ਅਧਿਕਾਰੀ ਨੇ, ਉਹ ਉਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਨਹੀਂ ਕਰਦੇ ਤਾਂ ਉਹਨਾਂ ਅਫਸਰਾਂ ਨੂੰ ਵੀ ਇੱਕ ਜ਼ਿਲ੍ਹੇ ਤੋਂ ਬਦਲ ਕੇ ਦੂਆ ਜ਼ਿਲ੍ਹਾ ਬਦਲਿਆ ਜਾਵੇ। ਇਹ ਬਹੁਤ ਜ਼ਰੂਰੀ ਕਦਮ ਆ ਵੀ ਪੰਜਾਬ ਦੇ ਜਿੰਨੇ ਡਿਪਾਰਟਮੈਂਟ ਨੇ, ਇਹਨਾਂ ਨੂੰ ਹਰ ਸਾਲ ਇੱਕ ਜ਼ਿਲ੍ਹੇ ਤੋਂ ਦੂਏ ਜ਼ਿਲ੍ਹੇ ਵਿੱਚ ਬਦਲਿਆ ਜਾਵੇ। ਇਹ ਪਿਛਲੇ ਪਝੱਤਰ ਸਾਲਾਂ ਦੇ ਵਿੱਚ ਲੋਕਾਂ ਨਾਲ ਇੱਕ ਮਖੌਲ ਕੀਤਾ ਜਾਂਦਾ। ਜੇ ਕਿਸੇ ਅਫਸਰ ਨੂੰ ਬਦਲਿਆ ਜਾਂਦਾ, ਜੇ ਅਸੀਂ ਕਹਿੰਦੇ ਤੁਹਾਡੀ ਬਦਲੀ ਕਰਾ ਦਾਂਗੇ, ਤਾਂ ਉਹ ਅਫਸਰ ਅੱਗੋਂ ਕੀ ਕਹਿੰਦੇ ਨੇ ਵੀ ਮੈਂ ਆਹ ਕੁਰਸੀ ਤੋਂ ਲੈ ਕੇ ਇੱਧਰ ਕੁਰਸੀ 'ਤੇ ਜਾ ਸਕਦਾ, ਵੀ ਬਾਕੀ ਮੇਰੇ ਕੋਲ ਪਾਵਰ ਪੂਰੀ ਆ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ। ਬਹੁਤ ਸਾਰੇ ਅਫਸਰ ਆਪਣਾ ਇੰਨਾ ਦਬ ਦਬੋ ਬਣਾਈ ਬੈਠੇ ਨੇ ਵੀ ਉਹਨਾਂ ਨੂੰ ਕੋਈ ਪਬਲਿਕ ਦਾ ਨੁਮਾਇੰਦਾ ਕੰਮ ਕਰਾਉਣ ਲਈ ਜਾਂਦਾ ਤਾਂ ਉਹ ਬਿਲਕੁਲ ਸੀਰੀਅਸ ਨਹੀਂ ਲੈਂਦੇ। ਜਿਹੜੀਆਂ ਕੁਰਸੀਆਂ ਉੱਥੇ ਪਬਲਿਕ ਨੂੰ ਬੈਠਣ ਵਾਸਤੇ ਹੁੰਦੀਆਂ ਨੇ, ਬਹੁਤ ਸਾਰੇ ਦਫ਼ਤਰਾਂ ਦੇ ਵਿੱਚ ਨਾ ਪਾਣੀ ਦਾ ਪ੍ਰਬੰਧ, ਨਾ ਕੋਈ ਕੁਰਸੀਆਂ ਦਾ ਪ੍ਰਬੰਧ, ਜਿਸ ਕਰਕੇ ਜੋ ਪਬਲਿਕ ਆ ਸਾਰਾ ਸਾਰਾ ਦਿਨ ਹੈਰਾਨ ਹੁੰਦੀ ਆ। ਮੈਂ ਡਿਪਟੀ ਕਮਿਸ਼ਨਰ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ ਵੀ ਸਾਰੇ ਸਰਕਾਰੀ ਅਦਾਰਿਆਂ ਵਿੱਚ ਚੈੱਕ ਕੀਤਾ ਜਾਵੇ। ਕੋਈ ਦਸ ਵਜੇ ਮੁਲਾਜ਼ਮ ਆਉਂਦਾ, ਕੋਈ ਗਿਆਰਾਂ ਵਜੇ ਆਉਂਦਾ। ਜੇ ਕੋਈ ਉੱਥੇ ਅੱਬਲ ਤਾਂ ਕੋਈ ਚੈਕਿੰਗ ਹੁੰਦੀ ਨਹੀਂ ਦਫ਼ਤਰਾਂ ਦੇ ਵਿੱਚ, ਜੇ ਹੁੰਦੀ ਆ ਤਾਂ ਕਹਿ ਦਿੰਦੇ ਨੇ ਉਹ ਫੀਲਡ ਵਿੱਚ ਗਏ ਹੋਏ ਨੇ, ਪਰ ਕੋਈ ਫੀਲਡ ਵਿੱਚ ਨਹੀਂ ਹੁੰਦੇ। ਇਹ ਆਪਣੇ ਹੋਰ ਵੀ ਕਈ ਕੰਮ ਕਰ ਰਹੇ ਨੇ। ਸਰਕਾਰ ਅਗਰ ਇਹਨਾਂ ਦਾ ਬਰੀਕੀ ਨਾਲ ਜਾਂਚ ਕਰੇ, ਜਿੰਨੀਆਂ ਕਮੇਟੀਆਂ ਨੇ, ਜਿੰਨੀਆਂ ਇਹਨਾਂ ਨੇ ਕਮੇਟੀਆਂ ਵੱਲੋਂ ਪਲਾਟਾਂ ਦੇ ਟੈਕਸ ਵਸੂਲੇ ਗਏ ਨੇ ਜਾਂ ਜਿੰਨੀਆਂ ਮਨਜ਼ੂਰੀਆਂ ਦਿੱਤੀਆਂ ਗਈਆਂ ਨੇ, ਅਗਰ ਸਰਕਾਰ ਜ਼ਿਲ੍ਹਾ, ਤਹਿਸੀਲਾਂ ਅਤੇ ਬਲਾਕਾਂ ਦੀਆਂ ਕਮੇਟੀਆਂ ਦੇ ਵਿੱਚ ਉਹ ਕਮੇਟੀ ਜਿਨ੍ਹਾਂ ਨੇ ਕਲੋਨੀਆਂ ਕੱਟੀਆਂ ਨੇ, ਉਹਨਾਂ ਦੀ ਜਾਂਚ ਕੀਤੀ ਜਾਵੇ, ਤਾਂ ਮੈਨੂੰ ਲੱਗਦਾ ਦੋ ਹਜ਼ਾਰ ਕਰੋੜ ਰੁਪਏ ਦਾ ਪੰਜਾਬ ਨੂੰ ਇੱਕ ਬਹੁਤ ਵੱਡੇ ਪੱਧਰ 'ਤੇ ਫਾਇਦਾ ਹੋ ਸਕਦਾ, ਜਿਹਦਾ ਖਜ਼ਾਨਾ ਅਸੀਂ ਕਹਿੰਦੇ ਹਾਂ ਪਝੱਤਰ ਸਾਲਾਂ ਤੋਂ ਖਾਲੀ ਆ, ਉਹ ਇੱਕ ਮਹੀਨੇ ਦੇ ਵਿੱਚ ਸਰਕਾਰ ਭਰ ਸਕਦੀ ਆ। ਮੈਨੂੰ ਪੂਰੀ ਆਸ ਅਤੇ ਉਮੀਦ ਆ ਅਤੇ ਪੰਜਾਬ ਦੇ ਲੋਕਾਂ ਨੂੰ ਜੋ ਭਗਤ ਸਿੰਘ ਨਾਲ ਪ੍ਰੇਮ ਕਰਦੇ ਨੇ, ਜੋ ਊਧਮ ਸਿੰਘ ਵਰਗਿਆਂ ਨਾਲ ਪ੍ਰੇਮ ਕਰਦੇ ਨੇ, ਉਹ ਆਪਣੇ ਆਪਣੇ ਘਰਾਂ ਤੋਂ ਬਾਹਰ ਨਿਕਲੋ। ਜਿੱਥੇ ਵੀ ਤੁਹਾਨੂੰ ਕੋਈ ਨਜਾਇਜ਼ ਕਬਜ਼ਾ ਹੁੰਦਾ, ਜਿੱਥੇ ਕਿਸੇ ਦਾ ਧੱਕਾ ਹੁੰਦਾ, ਉਹ ਤੁਸੀਂ ਧਰਮਪਾਲ ਜੱਸੋਮਾਜਰਾ ਮੇਰਾ ਨਾਮ ਆ, ਮੇਰੇ ਤੱਕ ਕੋਈ ਵੀਡੀਓ ਵਗੈਰਾ ਭੇਜੋ ਤਾਂ ਕਿ ਅਸੀਂ ਉੱਥੇ ਜਾ ਕੇ ਵੀ ਉਸ ਪਰਿਵਾਰ ਦੀ ਮਦਦ ਕਰੀਏ ਅਤੇ ਪੰਜਾਬ ਸਰਕਾਰ ਤੱਕ ਜੋ ਸਰਕਾਰ ਦੇ ਨੁਮਾਇੰਦੇ ਨੇ ਉਹਨਾਂ ਤੱਕ ਉਹ ਗੱਲ ਪਹੁੰਚਾਈਏ। ਜੈ ਸ਼੍ਰੀ ਰਾਮ। ਐਨ ਬਣੀ ਹੋਈ ਆ ਜੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇੱਕ ਗਰੁੱਪ ਬਣਾ ਕੇ ਬੈਠੇ ਨੇ। ਇਹਨਾਂ ਦੀ ਹਰ ਸਾਲ ਇੱਕ ਜ਼ਿਲ੍ਹੇ ਤੋਂ ਦੂਏ ਜ਼ਿਲ੍ਹੇ ਵਿੱਚ ਬਦਲੀ ਹੋਵੇ। ਜੋ ਇਹਨਾਂ ਨੇ ਬਾਰਾਂ ਮਹੀਨਿਆਂ ਦੇ ਵਿੱਚ ਕੰਮ ਕੀਤੇ ਹੋਏ ਨੇ ਜਾਂ ਨਜਾਇਜ਼ ਕਬਜ਼ੇ ਕਰਾਏ ਹੋਏ ਨੇ, ਉਹਨਾਂ ਦੀ ਛਾਣਬੀਣ ਕੀਤੀ ਜਾਵੇ ਵੀ ਉਹ ਲੋਕ ਕਿਹੜੇ ਗਏ ਜਿਹੇ ਸੁਦਾਗਰ ਨੇ ਜਿਹੜੇ ਇਹਨਾਂ ਤੋਂ ਬਿਨਾਂ ਮਨਜ਼ੂਰੀ ਲੈ ਕੇ ਸੜਕਾਂ 'ਤੇ ਕਬਜ਼ਾ ਕਰੀ ਬੈਠੇ ਨੇ, ਅਤੇ ਸਰਕਾਰੀ ਅਫਸਰਾਂ ਨੇ ਇਹਨਾਂ ਵਿਰੁੱਧ ਕਾਰਵਾਈ ਕਿਉਂ ਨਹੀਂ ਕਰੀ। ਜੇ ਸਰਕਾਰ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਊਗੀ ਤਾਂ ਆਉਣ ਵਾਲੇ ਸਮੇਂ ਵਿੱਚ ਸਰਕਾਰ ਨੂੰ ਲੱਖਾਂ ਕਰੋੜਾਂ ਰੁਪਈਏ ਦਾ ਫਾਇਦਾ ਹੋ ਸਕਦਾ। ਦੁਬਾਰਾ ਮੇਰੀ ਪੰਜਾਬ ਦੇ ਸੀ ਐਮ ਸਰਦਾਰ ਭਗਵੰਤ ਮਾਨ ਜੀ ਨੂੰ ਅਤੇ ਪ੍ਰਿੰਸੀਪਲ ਸੈਕਟਰੀ ਜੀ ਨੂੰ ਅਤੇ ਸਿੱਧੇ ਨਾਲ ਪੀ ਡਬਲਯੂ ਦੇ ਮੰਤਰੀ ਸਾਹਿਬਾਨ ਨੂੰ ਬੇਨਤੀ ਕਰੂੰਗਾ, ਅਗਰ ਉਹਨਾਂ ਦੀਆਂ ਕੁਰਸੀਆਂ 'ਤੇ ਬਹਿ ਕੇ ਉਹ ਸੰਵਿਧਾਨ ਦੀ ਰੱਖਿਆ ਕਰ ਸਕਦੇ ਨੇ, ਸੰਵਿਧਾਨ ਦੇ ਜੋ ਸਹੁੰ ਚੱਕੀ ਦੀ ਉਹਦੇ ਸਹੁੰ ਨੂੰ ਯਾਦ ਕਰਕੇ ਜੋ ਭਗਤ ਸਿੰਘ ਦੇ ਜਾ ਕੇ ਇਹਨਾਂ ਨੇ ਸਹੁੰ ਖਾਧੀ ਸੀ ਵੀ ਅਸੀਂ ਪੂਰੀ ਇਮਾਨਦਾਰੀ ਦਾ ਕੰਮ ਕਰਾਂਗੇ, ਉਹ ਇਹਨਾਂ ਅਫਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਅਤੇ ਜਿਨ੍ਹਾਂ ਦੇ ਕਬਜ਼ੇ ਕੀਤੇ ਹੋਏ ਨੇ ਉਹਨਾਂ ਦੇ ਕਬਜ਼ੇ ਖਾਲੀ ਕਰਾ ਕੇ ਉਹਨਾਂ ਵਿਰੁੱਧ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧਰਮਪਾਲ ਜੱਸੋਮਾਜਰਾ। ਦੋਸਤੋ, ਜੈ ਸ਼੍ਰੀ ਰਾਮ, ਜੈ ਭਗਵਾਨ ਪਰਸ਼ੂਰਾਮ। ਮੈਂ ਧਰਮਪਾਲ ਜੱਸੋਮਾਜਰਾ, ਸਿਵ ਸੈਨਾ ਹਿੰਦ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਹੋਣ ਦੇ ਨਾਤੇ ਅਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਉਹਨਾਂ ਦੇਸ਼ ਵਾਸੀਆਂ ਨੂੰ ਅੱਜ ਇੱਕ ਫਿਰ ਨਵੇਂ ਮੁੱਦੇ ਦੇ ਨਾਲ ਪੈਦਾ ਇਸ ਪਹਿਲ ਦੇ ਆਧਾਰ 'ਤੇ ਦੱਸਣਾ ਚਾਹੁੰਦਾ ਵੀ ਅੱਜ ਪੰਜਾਬ ਦੇ ਵਿੱਚ ਜੋ ਪੀ ਡਬਲਯੂ ਮਹਿਕਮਾ ਸੜਕਾਂ ਨਾਲ ਸੰਬੰਧਿਤ ਡਿਪਾਰਟਮੈਂਟ ਹੈ ਜੀ, ਉਹਦੇ ਵਿੱਚ ਬਹੁਤ ਸਾਰੇ ਐਕਸਨ ਸਾਹਿਬਾਨ ਨੇ ਅਤੇ ਐਸ ਡੀ ਓ ਸਾਹਿਬਾਨ ਅਤੇ ਜੇ ਈ ਸਾਹਿਬਾਨ ਅਤੇ ਬਾਕੀ ਹੋਰ ਉਹ ਸਾਰੇ ਅਫਸਰ ਨੇ ਜੋ ਸਰਕਾਰ ਨੂੰ ਲੱਖਾਂ ਕਰੋੜਾਂ ਰੁਪਈਏ ਦਾ ਤਨਖਾਹਾਂ ਲੈ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਪਰ ਉੱਥੇ ਹੀ ਪੰਜਾਬ ਦੇ ਵਿੱਚ ਜਦੋਂ ਮੈਂ ਪੰਜਾਬ ਘੁੰਮ ਕੇ ਦੇਖਿਆ ਤਾਂ ਪਹਿਲਾਂ ਮੈਂ ਗੋਬਿੰਦਗੜ੍ਹ ਤੋਂ ਲੈ ਕੇ ਭਵਾਨੀਗੜ੍ਹ ਤੱਕ ਗਿਆ ਤਾਂ ਰਸਤੇ ਦੇ ਉੱਤੇ ਸੜਕਾਂ ਦੇ ਖੱਬੇ ਔਰ ਸੱਜੇ ਪਾਸੇ ਪਹਿਲਾਂ ਤਾਂ ਕਬਾੜ ਦੀਆਂ ਦੁਕਾਨਾਂ ਦੇ ਸੜਕਾਂ ਦੇ ਉੱਤੇ ਢੇਰ ਲੱਗੇ ਹੋਏ ਨੇ, ਬਿਨਾਂ ਮਨਜ਼ੂਰੀ ਤੋਂ, ਬਿਨਾਂ ਸਰਕਾਰ ਦੀ ਅਫਸਰਸ਼ਾਹੀ ਤੋਂ। ਉਹ ਕਿਸ ਨੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਆ ਵੀ ਇਹਦੇ ਤੁਸੀਂ ਸਮਾਨ ਰੱਖ ਸਕਦੇ ਹੋ, ਪਰ ਉਸ ਤੋਂ ਬਾਅਦ ਸਰਕਾਰ ਦੇ ਸੜਕਾਂ ਦੇ ਉੱਤੇ ਰੇਤਾ ਬਾਜਰੀ ਦਾ ਕੰਮ ਆ ਜਿਹੜਾ, ਉਹ ਵੀ ਸੜਕਾਂ ਦੇ ਉੱਪਰ ਵੱਡੇ ਵੱਡੇ ਢੇਰ ਲੱਗੇ ਹੋਏ ਨੇ, ਜੋ ਕਿ ਆਉਣ ਵਾਲੇ ਸਮੇਂ ਵਿੱਚ ਸਾਨੂੰ ਅਤੇ ਸਾਡੇ ਆਉਣ ਨੌਜਵਾਨਾਂ ਨੂੰ ਜੋ ਸੜਕਾਂ ਦੇ ਉੱਤੇ ਵਹੀਕਲ ਲੈ ਕੇ, ਮੋਟਰਸਾਈਕਲ ਜਾਂ ਸਾਈਕਲ ਜਾਂ ਹੋਰ ਗੱਡੀਆਂ ਲੈ ਕੇ ਘੁੰਮ ਰਹੇ ਨੇ, ਉਹਨਾਂ ਦੇ ਐਕਸੀਡੈਂਟ ਦਾ ਕਾਰਨ ਬਣਦਾ ਹੈ। ਮੈਂ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਬੇਨਤੀ ਕਰੂੰਗਾ ਅਤੇ ਉਹ ਆਪਣੇ ਆਪਣੇ ਹਲਕੇ ਦੇ ਐਸ ਡੀ ਐਮ ਸਾਹਿਬ ਨੂੰ ਇਹ ਹਦਾਇਤ ਕਰਨ ਵੀ ਜੇ ਇਹ ਅਫਸਰ ਕਿਸੇ ਤੋਂ ਕੋਈ ਅਫਸਰ ਹਫ਼ਤਾ ਵਸੂਲੀ ਨਹੀਂ ਦਿੱਤੀ ਜਾਂਦੀ, ਤਾਂ ਉਹਨਾਂ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਅਤੇ ਉਹ ਜਗ੍ਹਾ ਸਰਕਾਰ ਦੀ ਖਾਲੀ ਕਰਾਈ ਜਾਵੇ। ਅਗਰ ਪੰਜਾਬ ਦੇ ਵਿੱਚ ਇਹ ਨਜਾਇਜ਼ ਕਬਜ਼ੇ ਖਾਲੀ ਕਰਵਾਏ ਜਾਂਦੇ ਨੇ, ਤਾਂ ਪੰਜਾਬ ਨੂੰ ਪੰਜ ਸੌ ਕਰੋੜ ਰੁਪਈਏ ਦਾ ਫਾਇਦਾ ਹੋ ਸਕਦਾ, ਜਿਹੜਾ ਕਿ ਇੱਕ ਖਜ਼ਾਨੇ ਦੇ ਵਿੱਚ ਬਹੁਤ ਵੱਡਾ ਕੰਮ ਕਰ ਸਕਦਾ ਹੈ। ਦੂਆ, ਜੇ ਇਹਨਾਂ ਅਫਸਰਾਂ ਤੋਂ ਇਹ ਕੰਮ ਕਾਰ ਨਹੀਂ ਹੁੰਦੇ, ਤਾਂ ਮੈਂ ਸੀ ਐਮ ਪੰਜਾਬ ਦੇ ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰੂੰਗਾ।